ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ mahapanchayat ਆ। ਬੇਸ਼ੱਕ ਕੜਾਕੇ ਦੀ ਠੰਡ ਪੈ ਰਹੀ ਹੈ, ਧੁੰਦ ਵੀ ਬਹੁਤ ਜ਼ਿਆਦਾ, ਪਰ ਕਿਸਾਨ ਜੁਟਣੇ ਸ਼ੁਰੂ ਹੋ ਗਏ ਹੈ। ਖਨੌਰੀ ਬਾਰਡਰ ਤੇ ਬੀਤੇ ਕੱਲ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਸੀ, ਤਾਂ ਅੱਜ ਸਵੇਰ ਤੋਂ ਹੀ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜੁਟ ਰਹੇ ਆ, ਲੋਕ ਪਹੁੰਚ ਰਹੇ ਨੇ, ਕਿਉਂਕਿ ਦੂਰ ਤੱਕ ਮੈਟ ਵੀ ਇੱਥੇ ਵਿਛਾ ਦਿੱਤੇ ਗਏ ਆ। ਇੱਕ ਪੂਰਾ ਟਰੱਕ ਭਰ ਕੇ ਆਇਆ ਮੈਟਸ ਦਾ ਔਰ ਦੂਰ ਤੱਕ ਇਸ ਸਪੀਕਰ ਵੀ ਇੱਥੇ ਲੱਗੇ ਹੋਏ ਨੇ, ਸਪੀਕਰ ਵੀ ਲੱਗੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਾਂ ਸਾਰੇ ਪਾਸੇ ਕਿਸਾਨ ਹੀ ਕਿਸਾਨ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਵੀ, ਇਸ ਪਾਸੇ ਦੀ ਤਸਵੀਰ ਦੇਖੋਗੇ ਤਾਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਕਿਸਾਨ ਪਹੁੰਚ ਰਹੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਹੁੰਦਾ ਹੋਇਆ ਨਜ਼ਰ ਆ ਰਿਹਾ ਖਨੌਰੀ ਬਾਰਡਰ ਦੇ ਉੱਪਰ। ਸਾਰੇ ਪਾਸੇ ਚਹਿਲ ਪਹਿਲ ਨਜ਼ਰ ਆ ਰਹੀ ਹੈ। ਤਾਂ ਦੂਰ ਤੱਕ ਗੱਡੀਆਂ ਤੇ ਟਰੈਕਟਰ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਤਾਂ ਕਾਫੀ ਦੂਰ ਆ ਅਜੇ ਸਟੇਜ, ਤਾਂ ਦੂਰ ਤੱਕ ਇੰਤਜ਼ਾਮ ਕਰ ਦਿੱਤਾ ਗਿਆ। ਤਕਰੀਬਨ 1 ਕਿਲੋਮੀਟਰ ਤੱਕ ਸ਼ਾਇਦ ਇਹ ਜਿਹੜੇ ਸਪੀਕਰ ਵੀ ਆ ਇਹ ਲਗਾ ਦਿੱਤੇ ਗਏ ਆ। ਤਾਂ ਗੱਲਬਾਤ ਵੀ ਕਰਾਂਗੇ ਵੱਖ-ਵੱਖ ਲੋਕਾਂ ਦੇ ਨਾਲ ਕਿ ਕਿਹੋ ਜਿਹਾ ਮਾਹੌਲ ਨਜ਼ਰ ਆ ਰਿਹਾ, ਕੀ ਕਹਿੰਦੇ ਆ ਲੋਕ ਇਸ ਅੰਦੋਲਨ ਨੂੰ ਲੈ ਕੇ, ਇਸ mahapanchayat ਨੂੰ ਲੈ ਕੇ। ਤਾਂ ਉਹ ਵੱਖ-ਵੱਖ ਥਾਵਾਂ ਤੇ ਦਵਾਈਆਂ ਦੇ ਵੀ ਲੰਗਰ ਜਾਂ ਦਵਾਈਆਂ ਜੋ ਫ੍ਰੀ ਮੈਡੀਕਲ ਕੈਂਪ ਵੀ ਲੱਗੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਹਰ ਤਰ੍ਹਾਂ ਦਾ ਇੰਤਜ਼ਾਮ ਇੱਥੇ ਕੀਤਾ ਹੋਇਆ। ਟਰੈਕਟਰ ਟਰਾਲੀਆਂ ਲੈ ਕੇ ਜਿਵੇਂ ਲੋਕ ਆ ਰਹੇ ਆ, ਲੰਗਰ ਲੈ ਕੇ ਵੀ ਲੋਕ ਘਰੋਂ ਚੱਲੇ ਆ। ਤਾਂ ਸਾਹਮਣੇ ਬਿਲਕੁਲ ਸਟੇਜ ਹੈ ਖਨੌਰੀ ਬਾਰਡਰ ਦੀ, ਜਿਹੜੀ ਸਟੇਜ ਹੈ ਬਿਲਕੁਲ ਸਾਹਮਣੇ ਆ। ਔਰ ਬਾਪੂ ਹੁਣੀ ਦੁੱਧ ਲੈ ਕੇ ਆਏ ਆ। ਸਾਹਮਣੇ ਇੱਕ ਜਿਹੜਾ ਦੇਖੋਗੇ ਤੁਸੀਂ ਉਹਦੇ 'ਚ ਦੁੱਧ ਲੈ ਕੇ ਆਏ ਆ ਔਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਤੁਸੀਂ ਕਿਹੜੀ ਥਾਂ ਤੋਂ ਆਏ ਹੋ ਜੀ?
ਅਸੀਂ ਅਬੋਹਰ ਤੋਂ ਆਏ ਹਾਂ ਜੀ।
ਹੁਣੇ ਆਏ ਹੋ, ਅੱਜ ਆਏ ਹੋ?
ਨਹੀਂ ਜੀ, ਮਹੀਨਾ ਹੋ ਗਿਆ ਆਇਆ ਨੂੰ ਜੀ।
ਇੱਕ ਮਹੀਨੇ ਤੋਂ। ਕਿਵੇਂ ਦਾ ਮਾਹੌਲ ਤੁਹਾਨੂੰ ਨਜ਼ਰ ਆ ਰਿਹਾ? ਆਓ ਚੱਲਦੇ।
ਬਹੁਤ ਵਧੀਆ ਮਾਹੌਲ ਜੀ, ਬਹੁਤ ਵਧੀਆ। ਧੰਨਵਾਦ ਹੈ ਕਿਸਾਨਾਂ ਦਾ ਜਿਹੜੇ ਅੱਜ ਪਹੁੰਚ ਰਹੇ ਨੇ। ਬਹੁਤ ਬਹੁਤ ਧੰਨਵਾਦ ਜਿਹੜੇ ਡੱਲੇਵਾਲ ਸਾਹਿਬ ਨੂੰ ਪਿਆਰ ਕਰਦੇ ਨੇ, ਉਹ ਆ ਰਹੇ ਨੇ ਇੱਥੇ ਜੀ।
ਅੱਛਾ, ਅੱਜ ਸਵੇਰ ਤੋਂ ਹੀ ਜੁਟਣੇ ਸ਼ੁਰੂ ਹੋ ਗਏ ਜਾਂ ਕੱਲ ਤੋਂ ਹੀ? ਬਹੁਤ ਸਾਰੇ ਲੋਕ ਤਾਂ ਕੱਲ ਤੋਂ ਹੀ ਆਉਣੇ ਸ਼ੁਰੂ ਹੋ ਗਏ ਸੀ।
ਕੱਲ੍ਹ ਤੋਂ ਹੀ, ਜਦੋਂ ਦਾ ਉਹ 26 ਤਰੀਕ ਦਾ ਮਰਨ ਵਰਤ ਤੇ ਬੈਠਾ ਨਾ ਜੀ ਡੱਲੇਵਾਲ ਸਾਹਿਬ, ਉਦੋਂ ਦਾ ਹੀ ਰਸ਼ ਹੋਣਾ ਸ਼ੁਰੂ ਹੋ ਗਿਆ ਜੀ। ਅੱਜ ਤਾਂ ਫਿਰ ਤੁਹਾਨੂੰ ਪਤਾ ਹੈ ਬਹੁਤ ਵੱਡਾ mahapanchayat ਹੋ ਰਹੀ ਹੈ ਜੀ।
mahapanchayat ਇੱਧਰ ਆ, ਪੈਰਲਲ ਟੋਹਾਣੇ ਦੇ ਵਿੱਚ ਵੀ ਇੱਕ mahapanchayat ਹੋ ਰਹੀ ਹੈ।
ਦੇਖੋ ਜੀ, ਉਹ ਤਾਂ ਕਿਸਾਨਾਂ ਦੀ ਮਰਜ਼ੀ ਹੈ ਨਾ, ਉੱਧਰ ਜਾਣਾ ਹੈ ਕਿ ਇੱਧਰ ਆਉਣਾ ਹੈ। ਉਹ ਵੀ ਕਿਸਾਨ ਨੇ, ਇਹ ਵੀ ਕਿਸਾਨ ਨੇ।
ਲੱਗਦਾ ਜੇ ਕਲੈਕਟਿਵ ਸਾਰੇ ਇਕੱਠੇ ਹੋ ਜਾਣ ਇੱਕ ਥਾਂ ਤੇ, ਯੂਨਿਟੀ ਬਣ ਜੇ ਤਾਂ ਵਧੀਆ ਨਹੀਂ ਹੋਏਗਾ?
ਬਹੁਤ ਵਧੀਆ ਜੀ, ਮਾੜਾ ਕਿਉਂ ਹੈ? ਪਰ ਉਹ ਤਾਂ ਉਹਨਾਂ ਦੀ ਸੋਚ ਨਾ ਹੋਣਾ, ਮਗਰ ਸਾਰੇ ਕਿਸਾਨਾਂ ਦੀ ਵੀ ਸੋਚ ਚਾਹੀਦੀ ਵੀ ਚਲੋ ਜੇ ਉਹ ਆਉਂਦੇ ਨੇ ਤੇ ਆਪਦਾ ਹਿਸਾਬ ਕਿਤਾਬ ਵੀ ਲਾਉਣਾ ਚਾਹੀਦਾ ਆਪਾਂ ਨੂੰ, ਕਿਹੜੇ ਪਾਸੇ ਹੁਣ ਜਾਣਾ ਆਪਾਂ, ਕਿਹੜੇ ਪਾਸੇ ਨਹੀਂ ਜਾਣਾ।
ਪਰ ਜਿਹੜੇ ਜੋ ਲੋਕ ਜਿਵੇਂ ਜਥੇਬੰਦੀਆਂ ਦੇ ਨਾਲ ਜੁੜੇ ਹੁੰਦੇ ਆ, ਜਥੇਬੰਦਕ ਢਾਂਚੇ ਦੇ ਨਾਲ ਜੁੜੇ ਹੁੰਦੇ ਆ, ਫਿਰ ਉਹਨਾਂ ਨੇ ਤਾਂ ਚਲੋ ਜਥੇਬੰਦੀ ਦੀ ਮੰਨਣੀ।
ਇਕੱਠੇ ਹੁੰਦੇ ਤੇ ਬਹੁਤ ਵਧੀਆ ਜੀ, ਬਹੁਤ ਵਧੀਆ ਸੁਨਹਿਰੀ ਮੌਕਾ ਸੀ, ਪਰ ਚਲੋ ਉਹਨਾਂ ਦੀ ਮਰਜ਼ੀ ਹੁਣ।
ਹਾਂਜੀ, ਬਹੁਤ।
ਅਬੋਹਰ ਤੋਂ ਆਏ ਨੇ ਔਰ ਇਸ ਪਾਸੇ ਵੀ ਤਸਵੀਰ ਜਿਹੜੀ ਆ ਦਿਖਾਓ ਜਰਾ, ਕਿਵੇਂ ਬੈਠੇ ਆ ਕਿਸਾਨ ਇੱਥੇ ਲਾਈਨਾਂ ਦੇ ਵਿੱਚ ਲੱਗ ਕੇ। ਤਾਂ ਸਾਹਮਣੇ ਬਿਲਕੁਲ ਖਨੌਰੀ ਦੀ ਇਹ ਸਟੇਜ ਆ ਗਈ ਹੈ ਜਿਹੜੀ ਨਵੀਂ ਬਣੀ ਹੈ। ਇਹ ਸਟੇਜ ਨਵੀਂ ਬਣਾਈ ਗਈ ਹੈ। ਇਹ ਸਟੇਜ ਜਿਹੜੀ ਇੱਥੋਂ ਸਪੀਚਾਂ ਹੋਣਗੀਆਂ, jagjit singh dallewal ਵੀ ਇੱਥੋਂ ਸੰਬੋਧਨ ਕਰਨਗੇ ਸਟੇਜ ਦੇ ਉੱਪਰੋਂ। ਤਾਂ ਇਹ khnauri border ਦੀ ਸਟੇਜ ਆ, ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਇਸ ਪਾਸੇ ਦੀ ਤਸਵੀਰ ਦਿਖਾਓ ਤਾਂ ਲੰਬਾ ਇੰਤਜ਼ਾਮ ਦੂਰ ਤੱਕ ਦਾ ਕੀਤਾ ਗਿਆ, ਮੈਟਸ ਵਿਛਾ ਦਿੱਤੇ ਗਏ ਆ ਪੂਰੀ ਸੜਕ ਦੇ ਉੱਪਰ, ਦੋਵੇਂ ਪਾਸੇ ਮੈਟ ਵਿਛਾ ਕੇ ਪੂਰਾ ਇੰਤਜ਼ਾਮ ਜਿਹੜਾ ਉਹ ਕਰ ਦਿੱਤਾ ਗਿਆ। ਬੀਬੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਵੇਂ ਦੇਖਦੇ ਹੋ, ਇੰਨੀ ਠੰਡ ਕੜਾਕੇ ਦੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਰਹੇ ਆ ਖਨੌਰੀ ਬਾਰਡਰ ਤੇ, ਬਹੁਤ ਜ਼ਿਆਦਾ ਇਕੱਠ ਹੋ ਰਿਹਾ, ਕਿਵੇਂ ਦੇਖਦੇ ਹੋ ਤੁਸੀਂ ਇਸ ਪੂਰੇ ਅੰਦੋਲਨ ਨੂੰ? ਪੂਰੇ ਧਰਨੇ ਦੇ ਵਿੱਚ ਲੋਕ ਡੱਲੇਵਾਲ ਸਾਹਿਬ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਉਹ ਦਰਸ਼ਨ ਕਰਨਾ ਚਾਹੁੰਦੇ ਆ ਲੋਕਾਂ ਦੇ।
ਤਾਂ ਰਿਸ਼ਤੇਦਾਰੀ ਵੀ ਹੈ, ਸਾਡਾ ਆਪਦਾ ਹੀ ਬੰਦਾ ਜੀ। ਹਾਂਜੀ, ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ, ਸਾਨੂੰ ਬਹੁਤ ਦੁੱਖ ਆ। ਦੁੱਖ ਦੇ ਮਾਰੇ ਆਏ, ਕੋਈ ਸੁੱਖ ਦੇ ਮਾਰੇ ਤਾਂ ਨਹੀਂ ਇੱਥੇ ਆਏ। ਵੇਖੋ ਸਰਕਾਰਾਂ ਨੇ ਸਾਨੂੰ ਕੀ ਕੁਛ ਦਿਖਾ ਦਿੱਤਾ। ਸਾਡਾ ਪਿਓ ਦਾਦੇ ਨੇ ਨਹੀਂ ਸੀ ਇਹ ਸੋਚਿਆ ਕਦੇ, ਜਿਹੜਾ ਅਸੀਂ ਹੁਣ ਸਾਡੇ ਬੱਚਿਆਂ ਬਾਰੇ ਵੀ ਅਸੀਂ ਸੋਚ ਤੇ ਇਹ ਧੱਕੇ ਆਏ, ਕੋਈ ਸੁੱਖ ਨਹੀਂ ਸਾਨੂੰ। ਬਸ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਅਸੀਂ ਹੱਕ ਦੇ ਮਾਰੇ ਆਏ ਹਾਂ, ਅਸੀਂ ਕੋਈ ਦੇਖਣ ਤਮਾਸ਼ਾ ਦੇਖਣ ਨਹੀਂ ਆਏ ਇੱਥੇ। ਅਸੀਂ ਇਹੀ ਸਾਡੀ ਸੋਚ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਹੈ। ਜਿਹੜੇ ਸਾਡੇ ਅਸੀਂ ਵਾਅਦੇ ਕਰੇ ਸੀ ਸਾਡੇ ਪੂਰੇ ਸਰਕਾਰ ਕਰਦੇ ਤੇ ਧੰਨਵਾਦ ਸਰਕਾਰ ਦਾ।
ਤੁਸੀਂ ਕਹਿ ਰਹੇ ਹੋ ਰਿਸ਼ਤੇਦਾਰੀ ਵੀ ਹੈ ਡੱਲੇਵਾਲ ਸਾਹਿਬ ਨਾਲ, ਤੁਹਾਡੀ ਕੀ ਰਿਸ਼ਤੇਦਾਰੀ ਹੈ?
ਉਹਦੀਆਂ ਭੈਣਾਂ ਸਾਡੇ ਵਿਆਹੀਆਂ ਹੋਈਆਂ।
ਅੱਛਾ, ਡੱਲੇਵਾਲ ਸਾਹਿਬ।
ਹਾਂਜੀ, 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 ਸਾਡੀ ਰਿਸ਼ਤੇਦਾਰੀ ਹੈ ਤੇ ਆਏ ਸਾਰੇ ਪੰਜਾਬ ਤੇ ਸਾਰੀ ਦੁਨੀਆ ਦੀ ਖਾਤਰ ਹੀ ਆਏ ਆ। ਕਿਉਂ ਆਪਾਂ ਨੂੰ ਸਾਨੂੰ ਰੋਟੀ ਚਾਹੀਦੀ ਆ, ਉਹੀ ਸਾਡੀ ਖੁਸ਼ ਦੀ ਤੇ ਸਾਡਾ ਹੈ ਕੀ ਇੱਥੇ? ਸਾਡਾ ਤਾਂ ਕੁਛ ਵੀ ਨਹੀਂ ਇੱਥੇ। ਰੋਟੀ ਤੋਂ ਬਿਨਾਂ ਆਪਣਾ ਹੈ ਵੀ ਕੀ? ਜੇ ਸਾਡੀ ਕਿਸਾਨੀ ਖੁੱਸਦੀ ਆ ਨਾ, ਪਰ ਅਸੀਂ ਇੱਥੇ ਸਾਡਾ ਜੀਵਨ ਕੁਛ ਨਹੀਂ। ਅਸੀਂ ਮਰ ਕੇ ਭਾਵੇਂ ਜਾਜੇ ਪਰ ਜਾਣਾ, ਅਸੀਂ ਆਪਦਾ ਜਿੱਤ ਕੇ ਜਾਣਾ। ਅਸੀਂ ਭਾਵੇਂ ਇੱਥੇ ਜਾਨ ਕੁਰਬਾਨ ਕਰਕੇ ਜਾਣੀ, ਅਸੀਂ ਜਿਉਂਦਿਆਂ ਨੇ ਨਹੀਂ ਜਾਣਾ। ਬਸ ਸਾਡੇ ਹੱਥ ਬੰਨ੍ਹ ਕੇ ਬੇਨਤੀ, ਸਰਕਾਰ ਸਾਡਾ ਨਾ ਮਿਹਨਤ ਪੱਲੇ ਪਾ ਦੇ, ਤੇ ਜੇ ਨਹੀਂ ਪਾਉਣੀ ਤੇ ਮਰ ਕੇ ਜਾਵਾਂਗੇ, ਜਿਉਂਦੇ ਅਸੀਂ ਨਹੀਂ ਜਾਂਦੇ।
ਉਹਨਾਂ ਦੇ ਪਰਿਵਾਰਕ ਮੈਂਬਰ ਵੀ ਹੈਗੇ ਨੇ ਡੱਲੇਵਾਲ ਸਾਹਿਬ ਦੇ ਇੱਥੇ?
ਇੱਥੇ ਨਹੀਂ ਜੀ, ਅਸੀਂ ਤਾਂ ਰਿਸ਼ਤੇਦਾਰੀ ਵੱਲੋਂ ਹੀ ਆਏ ਹਾਂ, ਆਪਦਾ ਪਰਿਵਾਰ ਸਾਰਾ ਲੈ ਕੇ। ਹਾਂਜੀ।
ਕਿਹੋ ਜਿਹਾ ਤੁਸੀਂ ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ, ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਹੈਗੀਆਂ, ਕੋਈ ਲੰਗਰ ਦੀ ਡਿਊਟੀ ਨਿਭਾ ਰਿਹਾ, ਕੋਈ ਵੱਖ-ਵੱਖ ਤਰੀਕੇ ਦੇ ਨਾਲ। ਤੁਸੀਂ ਕਿਸ ਤਰੀਕੇ ਦੇ ਨਾਲ, ਕਦੋਂ ਪਹਿਲੀ ਵਾਰ ਆਏ ਹੋ ਤੁਸੀਂ ਜਾਂ ਪਹਿਲਾਂ ਵੀ ਲਗਾਤਾਰ ਆਉਂਦੇ ਰਹੇ ਹੋ?
ਨਹੀਂ ਵੀਰ ਜੀ, ਮੈਂ ਆਪਣੇ ਫਰੀਦਕੋਟ ਜਿਹੜਾ ਧਰਨਾ ਲੱਗਿਆ ਸੀ 30 ਤਰੀਕ ਨੂੰ, ਉੱਥੇ ਹਾਈਵੇ ਅਸੀਂ ਜਾਮ ਕੀਤਾ ਸੀਗਾ, ਅਸੀਂ ਉੱਥੇ ਹੀ ਸੀਗੇ ਉਹਦੇ। ਤੇ ਅਸੀਂ ਉੱਥੇ ਹੀ ਮਨ ਤਾਂ ਬਹੁਤ ਦਿਨਾਂ ਦਾ ਹੀ ਸਾਡਾ ਬਣ ਗਿਆ ਸੀ ਵੀ ਅਸੀਂ ਖਨੌਰੀ ਬਾਰਡਰ ਤੇ ਬਾਈ ਜੀ ਹੋਰਾਂ ਦਾ ਹੌਸਲਾ ਵਧਾਉਣ ਵਾਸਤੇ ਜਾਵਾਂਗੇ ਤੇ ਆਪਦੇ ਹੱਕ ਲੈ ਕੇ ਵਾਪਸ ਘਰਾਂ ਨੂੰ ਆਵਾਂਗੇ। ਪਰਮਾਤਮਾ ਸਾਡੀ ਸੁਣੂਗਾ ਤੇ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਹੈ।
ਕਿਹੋ ਜਿਹਾ ਮਾਹੌਲ ਤੁਹਾਨੂੰ ਲੱਗ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਵੇਰ ਤੋਂ ਹੀ ਆਉਣ ਲੱਗੇ, ਬੇਸ਼ੱਕ ਠੰਡ ਬਹੁਤ ਹੈ ਪਰ ਠੰਡ 'ਚ ਵੀ ਵੱਡੀ ਗਿਣਤੀ 'ਚ ਲੋਕ ਆ ਰਹੇ ਆ।
ਇਹ ਜੇ ਬਸ ਸਾਨੂੰ ਆਪਦੇ ਜੋ ਹੱਕ ਆ ਉਹੀ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਸਾਨੂੰ ਆਪਦੇ ਹੱਕਾਂ ਦੀ ਖਾਤਰ ਹੀ ਆਉਣਾ ਪਿਆ ਇੰਨੀ ਠੰਡ 'ਚ, ਨਹੀਂ ਤਾਂ ਸਾਡਾ ਵੀ ਜੀ ਕਰਦਾ ਸੀ ਘਰਾਂ 'ਚ ਬੈਠ ਗਏ, ਪਰ ਸਰਕਾਰ ਸਾਡੀ ਸੁਣ ਨਹੀਂ ਰਹੀਗੀ। ਸਰਕਾਰ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਆਇਆਂ ਦਾ ਕੋਈ ਖੇਚਲ ਪੱਲੇ ਪਾਓ ਸਾਡੀ। ਬਸ ਇਹੀ ਸਰਕਾਰ ਤਾਈਂ ਅਸੀਂ ਸਾਡੀ ਅਪੀਲ ਆ ਵੀ ਮਿਹਨਤ ਆ ਸਾਡੀ। ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜ਼ਰੂਰ ਸੁਣੋ। ਇੰਨੀ ਦੂਰੋਂ ਆਇਆਂ ਦੀ ਠੰਡ 'ਚ, ਕੜਾਕੇ ਦੀ ਠੰਡ ਆ, ਕਿੰਨੇ ਛੋਟੇ ਛੋਟੇ ਬੱਚੇ ਆ, ਬੀਬੀਆਂ ਤੇ, ਪਰ ਕਿਸੇ ਦਾ ਜੀ ਨਹੀਂ ਕਰਦਾ। ਸਾਨੂੰ ਸਾਡੇ ਹੱਕਾਂ ਦੀ ਖਾਤਰ ਆਉਣਾ ਪਿਆ ਰਿਹਾ। ਹਾਂਜੀ, ਤੇ ਪਰਮਾਤਮਾ ਤੇ ਵਿਸ਼ਵਾਸ ਉਹ ਕਰੂਗਾ ਮਾਲਕ। ਹਾਂਜੀ।
ਤਾਂ ਕਹਿੰਦੇ ਕਿ ਸਾਨੂੰ ਵਾਹਿਗੁਰੂ ਤੇ ਪੂਰਾ ਭਰੋਸਾ ਹੈ ਔਰ ਅਸੀਂ ਇਹ ਮੋਰਚਾ ਜਿਹੜਾ ਫਤਿਹ ਕਰਕੇ ਜਾਵਾਂਗੇ। ਤਾਂ ਤਿਆਰੀ ਹੈ, ਸਟੇਜ ਲੱਗਿਆ ਹੋਇਆ ਖਨੌਰੀ ਬਾਰਡਰ ਦੇ ਉੱਪਰ ਔਰ ਸਟੇਜ ਦੀ ਕਾਰਵਾਈ ਥੋੜੀ ਦੇਰ ਤੱਕ ਸ਼ੁਰੂ ਹੋਣ ਵਾਲੀ ਹੈ ਔਰ ਵੱਡਾ ਇਕੱਠ ਹੋਣਾ ਖਨੌਰੀ ਬਾਰਡਰ ਦੇ ਉੱਪਰ ਸ਼ੁਰੂ ਹੋ ਗਿਆ। ਇਸ mahapanchayat ਦੇ ਵਿੱਚ ਜੁਟਣ ਦੇ ਲਈ ਕੜਾਕੇ ਦੀ ਠੰਡ ਦੇ ਵਿੱਚ ਵੀ ਲੋਕ ਵੱਡੀ ਗਿਣਤੀ 'ਚ ਪਹੁੰਚਦੇ ਹੋਏ ਨਜ਼ਰ ਆ ਰਹੇ ਹੈ। ਕੈਮਰਾ ਪਰਸਨ ਦਲਜੀਤ ਦੇ ਨਾਲ Vikram Singh, pro Punjab TV, Khanauri border.